ਕਹਿੰਦੇ ਕਿ ਭਾਈ ਜਿਹੜਾ ਇਹਨਾਂ ਨੇ ਵਿਕਾਸ ਕਾਰਜਾਂ ਵਾਸਤੇ ਪੈਸਾ ਦਿੱਤਾ ਸੀ ਮਹਿਕਮਿਆਂ ਨੂੰ, ਉਹ ਕਹਿੰਦੇ ਵੀ ਵਾਪਸ ਦੇ ਦਿਓ। ਉਧਰੋਂ ਜਿਹੜਾ ਕੱਟ ਲੱਗਿਆ 16,500 ਕਰੋੜ ਵਾਲਾ, ਇਹ ਉਹਦਾ ਅਸਰ ਹੈ ਜਾਂ ਕੀ ਕਾਰਨ ਹੈ ਬਈ ਇੱਥੇ ਖਾਲੀ ਖਾਲੀ ਕਿਉਂ ਲੱਗ ਰਿਹਾ ਸਾਰਾ ਕੁਝ?
ਅੱਛਾ, ਦੇਖੋ, ਜੋ ਹਾਲਾਤ ਨੇ ਸਾਡੇ, ਉਹ ਹੁਣ ਕਿਸੇ ਤੋਂ ਲੁਕੇ ਨਹੀਂ, ਕਿਸੇ ਤੋਂ ਗੁੱਝੇ ਨਹੀਂ।
ਹੂੰ।
ਮੇਰੇ ਖਿਆਲ ਦੇ ਨਾਲ ਜਿਸ ਤਰ੍ਹਾਂ ਅਚਾਨਚੱਕ ਇਹ ਖਬਰ ਆਈ ਆ, ਮੈਂ ਹੁਣੇ ਹੀ ਉੱਠ ਕੇ ਆਇਆ ਕਿਤੋਂ ਤੇ ਉੱਥੇ ਬੜੇ ਸਿਆਣੇ ਬੰਦੇ ਬੈਠੇ ਸਨ, ਮੁਅੱਜ਼ਜ਼ ਬੰਦੇ ਬੈਠੇ ਸਨ ਤੇ ਜਿਹੜੇ ਸਰਕਾਰ ਦਾ ਹਿੱਸਾ ਵੀ ਰਹਿ ਚੁੱਕੇ ਨੇ ਜਾਂ ਸਰਕਾਰ ਨਾਲ ਹਾਲੇ ਵੀ ਜੁੜੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ।
ਜੀ।
ਉਹ ਕਹਿੰਦੇ ਕਿ ਵੀ ਇੱਕ ਤੇ ਐਸਾ ਸੀ ਉਹਨਾਂ ਚੋਂ ਸਾਡਾ ਸੱਜਣ ਜਿਹੜਾ ਕਿ 12-13 ਜ਼ਿਲ੍ਹੇ ਸੰਭਾਲਦਾ ਰਿਹਾ
ਹੂੰ।
ਸਰਕਾਰੀ ਕੰਮਾਂ ਦੇ।
ਜੀ।
ਉਹ ਕਹਿੰਦਾ ਵੀ ਅਚਾਨਚੱਕ ਸ਼ਨੀ ਐਤਵਾਰ ਵੀ ਇਹਨਾਂ ਨੇ ਕੀਤਾ ਫੈਸਲਾ ਕਿ ਜਿੰਨੇ ਪੈਸੇ ਪਏ ਨੇ ਮਹਿਕਮਿਆਂ ਦੇ, ਉਹ ਸਾਰੇ ਇਮੀਡੀਏਟਲੀ ਵਾਪਸ ਕਰੋ ਜੀ।
ਹੂੰ। ਜੀ। ਵਾਪਸ ਕਰੋ। ਹੂੰ।
ਅੱਛਾ, ਇਹ ਨੌਬਤ ਆਈ ਹੈ ਤੇ ਆਈ ਕਿਉਂ, ਇਹ ਵੀ ਇੱਕ ਵੱਡਾ ਸਵਾਲ ਹੈ, ਕਿਉਂਕਿ ਕੱਲ ਖਬਰ ਇਹ ਆ ਰਹੀ ਸੀ ਕਿ 1000 ਕਰੋੜ ਰੁਪਏ ਦਾ ਇਹਨਾਂ ਨੇ ਕਰਜ਼ਾ ਚੁੱਕਿਆ।
ਹੂੰ। ਜੀ।
ਕੁਝ ਬੌਂਡ ਵਗੈਰਾ ਵੇਚਣ ਦੀ ਵੀ ਗੱਲ ਚੱਲ ਰਹੀ ਹੈ, ਸਰਕਾਰੀ ਬੌਂਡ ਹੁੰਦੇ ਜਿਹੜੇ, ਹਾਲਾਂਕਿ ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਇਹ ਵਿੱਚ ਵਿਚਾਲਿਓਂ ਗੱਲ ਜਿਹੜੀ ਆ ਸੁਣੀ ਆ।
ਹੂੰ।
ਇਹਦਾ ਮਤਲਬ ਇਹ ਨਿਕਲਦਾ ਹੈ, ਜੇ ਆਪਾਂ ਥੋੜਾ ਜਿਹਾ ਅੰਦਾਜ਼ਾ ਲਾਈਏ ਹਾਲਾਤ ਦੇ ਮੁਤਾਬਕ, ਕਿ ਸ਼ਾਇਦ ਹੁਣ ਤਨਖਾਹਾਂ ਤੇ ਪੈਨਸ਼ਨ ਕੱਢਣੀ ਔਖੀ ਹੋ ਗਈ ਆ।
ਹੂੰ। ਬਿਲਕੁਲ।
ਯਾਨੀ ਮਹੀਨਾਵਾਰ ਜਿਹੜਾ ਪੱਕਾ ਖਰਚਾ ਤੁਹਾਡਾ, ਜਿਵੇਂ ਇੱਕ ਤਨਖਾਹਦਾਰ ਆ, ਮੰਨ ਲਓ ਮੈਂ ਹੀ ਆ, ਮੇਰੀਆਂ 3-4 ਕਿਸ਼ਤਾਂ ਜਾਂਦੀਆਂ ਨੇ।
ਹੂੰ ਹੂੰ ਹੂੰ।
ਲੱਸੀ ਪਾਣੀ ਦਾ ਫਾਇਦਾ ਜਿਹੜਾ ਹੈ ਨਾ, ਜੋ ਮੈਂ ਫਾਇਦਾ ਲਿਆ, ਚੱਕਿਆ ਕੀਤਾ, ਦੁੱਧ ਲੱਸੀ ਜੋ ਵੀ ਬਾਜ਼ਾਰ ਚੋਂ, ਉਹ ਤੇ ਮੈਂ ਰੱਖੂੰਗਾ ਵੀ ਬਾਅਦ ਚ ਨਿਬੇੜਦਾ, ਪਹਿਲਾਂ ਕਿਸ਼ਤਾਂ ਲਵਾ ਲਾਂ।
ਹੂੰ ਹੂੰ ਹੂੰ। ਜੀ। ਬਿਲਕੁਲ।
ਜੋ ਲੈਣਾ ਦੇਣਾ ਜਾਂ ਜੋ ਬਚੇਗਾ ਮੁੱਠੀ ਚੋਂ ਬਾਅਦ ਚ ਆ,
ਹੂੰ।
ਪਹਿਲਾਂ ਸਭ ਤੋਂ ਕਿਸ਼ਤਾਂ ਲੱਗ ਜਾਣਾ। ਚੜੇ ਮਹੀਨੇ ਕਿਸ਼ਤਾਂ ਦਾ ਹੀ ਹੋਏਗਾ ਨਾ ਤੁਹਾਨੂੰ ਕਿ ਕਿਸ਼ਤਾਂ ਲੱਗਣ।
ਜੀ ਜੀ ਜੀ। ਉਹ ਤਰੀਕ ਟੱਪ ਗਈ, ਨਾਲ ਹੋਰ ਵੀ ਫਿਰ ਲੈ ਕੇ ਜਾਂਦੀ, ਜ਼ੁਰਮਾਨੇ ਜ਼ਰਮੂਨੇ ਵੀ ਲੈ ਕੇ ਜਾਂਦੀ।
ਮੇਰੀ ਆਪਦੀ ਕਹਾਣੀ ਇਹ ਆ ਕਿ ਪਹਿਲਾਂ ਕਿਸ਼ਤਾਂ ਲਵਾਓ, 10 ਤਰੀਕ ਤੱਕ ਕਿਸ਼ਤਾਂ ਜਿੰਨੀਆਂ ਲੱਗਦੀਆਂ ਲਵਾ ਦਿਓ ਦਵਾ ਦਵ, ਫਿਰ ਵੇਖਦੇ ਮੁੱਠੀ 'ਚ ਕੀ ਬਚਦਾ।
ਜੀ। ਹੂੰ ਹੂੰ ਹੂੰ। ਜੀ।
ਬੁੱਝ ਮੇਰੀ ਮੁੱਠੀ ਵਿੱਚ ਕੀ ਹੁੰਦਾ, ਸਵਾਹ 10 ਦਿਨਾਂ ਦਾ ਰਾਸ਼ਨ ਪਤਾ ਹੋਰ ਹੈ ਤੇਰੇ ਕੋਲ ਬਚਿਆ, ਹੋਰ ਇਹਦੇ 'ਚ ਕੀ ਆ।
ਹਾਂ ਹਾਂ। ਹੂੰ ਹੂੰ ਹੂੰ। ਜੀ।
ਹੁਣ ਗੱਲ ਇਹ ਆ ਕਿ ਮੈਨੂੰ ਇਉਂ ਲੱਗਦਾ ਕਿ ਤਨਖਾਹ ਪੈਨਸ਼ਨਾਂ ਦਾ ਸੰਸਾ ਪੈ ਗਿਆ। ਉਹਦਾ ਇੱਕ ਵੱਡਾ ਕਾਰਨ ਇਹ ਆ ਕਿ ਦੇਖੋ, ਆਪਣਾ ਬਜਟ ਜਿਹੜਾ ਬਣਦਾ ਹੈ ਨਾ, ਵੀ ਸਾਲ ਖਰਚੇ ਚੱਲਣੇ ਆ।
ਹੂੰ।
ਉਹ ਬਜਟ ਇਦਾਂ ਬਣਦਾ ਹੁੰਦਾ ਹੈ ਕਿ ਬਈ ਇੰਨਾ ਕੁ ਆਪਣੇ ਕੋਲ ਹੈ। ਮਸਲਨ ਇੱਕ ਮਿਸਾਲ ਦੇ ਤੌਰ ਤੇ ਆਪਾਂ ਅੰਕੜਾ ਲੈਂਦੇ ਆ ਕਿ 50,000 ਕਰੋੜ ਦੀ ਆਪਾਂ ਨੂੰ ਲੋੜ ਹੈ, ਸਾਲ ਲੰਘ ਜੂਗਾ ਆਪਣਾ, 20 ਕਰੋੜ ਪਿਆ, ਠੀਕ ਹੈ।
ਜੀ। ਹੂੰ।
10,000 ਕਰੋੜ ਆਪਾਂ ਲੈਣਾ ਹੈ, ਯਾਨੀ ਆਪਾਂ ਇਹਨੂੰ 50 ਕਰੋੜ ਨਾਲ ਗਿਣ ਲਈਏ, 50 ਕਰੋੜ ਨਾਲ ਸਾਲ ਲੰਘਣਾ, 50,000 ਕਰੋੜ ਬਣਾ ਲਿਓ ਇਹਨੂੰ ਕਿ 20 ਲੈ ਲਾਂਗੇ ਕਰਜ਼ਾ, 10 ਕੇਂਦਰ ਤੋਂ ਆਜੂ, 20 ਆਪਣੇ ਕੋਲ ਪਿਆ, ਕੰਮ ਸਰ ਜੂ।
ਜੀ। ਹਾਂ। ਜੀ ਜੀ। ਹੂੰ। ਜੀ।
ਹੁਣ ਐਤਕੀ ਕੀ ਹੋਇਆ, ਉਹ ਕਹਿੰਦੇ ਕਿ ਜਿਹੜਾ 20 ਵਾਲਾ ਕਰਜ਼ਾ ਹੈ ਉਹ ਤੁਸੀਂ ਲੈ ਹੀ ਨਹੀਂ ਸਕਦੇ, 20,000 ਕਰੋੜ ਵਾਲਾ, ਕਿਉਂਕਿ ਉਹਦੇ ਚੋਂ ਲਗਭਗ ਕਹਿ ਲਓ ਕਿ ਇੱਕ ਹਿੱਸਾ, ਤੀਜਾ ਹਿੱਸਾ ਹੀ ਇਹਨਾਂ ਨੇ ਡਾਹਤਾ ਕਿ ਕਟੌਤੀ ਹੈ, ਬਾਂਗ ਪੈ ਗਈ ਸਰ, ਚੀਕ ਪੈ ਗਏ।
ਉੱਥੇ ਬਾਣ ਪੈ ਗਈ। ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ, ਤੀਜਾ ਹਿੱਸਾ ਬਹੁਤ ਵੱਡੀ ਗੱਲ ਹੈ ਨਾ, ਉਹ ਵੀ ਹਜ਼ਾਰਾਂ ਕਰੋੜ ਦੇ ਵਿੱਚ।
ਤਾਂ ਉਹ ਜਿਹੜਾ ਕਰਜ਼ਾ ਹੁੰਦਾ ਹੈ ਉਹ ਮਤਲਬ ਕਿ ਉਧਰੋਂ ਮਹੀਨਾਵਾਰੀ ਕਿਸ਼ਤਾਂ ਜਾਈ ਜਾਂਦੀਆਂ, ਉਧਰੋਂ ਲੋੜ ਅਨੁਸਾਰ ਕਰਜ਼ੇ ਚੁੱਕੀ ਜਾਂਦੇ ਆ, ਤਾਂ ਇਦਾਂ ਹੀ ਚੱਲਦਾ ਨਾ, ਸਾਲ ਇਦਾਂ ਲੰਘਦਾ।
ਹੂੰ। ਹੂੰ ਹੂੰ। ਜੀ ਜੀ।
ਇਹ ਮੈਂ ਸਰਲ ਅੱਖਰਾਂ 'ਚ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਜੋ ਕਹਾਣੀ ਜਾਪ ਰਹੀ ਆ, ਅਸੀਂ ਆਹੀ ਤੌਖਲਾ ਪ੍ਰਗਟਾ ਰਹੇ ਸੀ ਸਾਹਿਬ ਕਿ ਇੱਕ ਦਿਨ ਐਸਾ ਨਾ ਆਵੇ ਕਿ ਜਦੋਂ ਆਪਣੇ ਕੋਲ ਤਨਖਾਹ ਦੇਣ ਜੋਗਾ ਮਹੀਨੇ ਦਾ ਸਰਮਾਇਆ ਨਾ ਹੋਵੇ, ਤਾਂ ਆਪੇ ਆਰਥਿਕ ਐਮਰਜੈਂਸੀ ਲੱਗ ਗਈ ਜੀ।
ਹੂੰ। ਉਹ ਦਿਨ ਆ ਗਏ ਲੱਗਦੇ ਨੇ।
ਅੱਜ ਕੱਲ੍ਹ ਦੀਆਂ ਹੀ ਗੱਲਾਂ ਜਦੋਂ ਆਪਾਂ ਕਰਦੇ ਹੁੰਦੇ ਸਾਂ, ਅੱਜ ਤੁਸੀਂ ਦੇਖ ਲਓ ਕਿ ਜੇ ਤੁਹਾਡੀ ਵਿਆਜ ਮੁੜਨੋਂ ਹਟ ਗਈ, ਵਿਆਜ ਦੀ ਕਿਸ਼ਤ ਅੜ ਗਈ ਤੇ ਪੈਨਸ਼ਨ ਜਾਂ ਤਨਖਾਹ ਅੜ ਗਈ, ਤਾਂ ਫਿਰ ਕੀ ਹੋ ਗਿਆ?
ਹੂੰ ਹੂੰ। ਜੀ ਜੀ ਜੀ। ਹੂੰ। ਹੂੰ।
ਹੋ ਗਏ ਨਾ ਐਮਰਜੈਂਸੀ ਵਾਲੇ ਹਾਲਾਤ।
ਬਿਲਕੁਲ ਜੀ।
ਸੋ ਇਸ ਕਰਕੇ ਪੰਜਾਬ ਦੀ ਹਾਲਤ ਜਿਹੜੀ ਹੈ ਖਜ਼ਾਨੇ ਦੀ ਪੇਤਲੀ ਹੈ ਸਰ, ਤੇ ਸਾਡੇ ਨੇਤਾ ਜਿਹੜੇ ਆ ਉਹ ਇਹਨਾਂ ਥਾਵਾਂ ਤੇ ਇਹਨਾਂ ਮੁੱਦਿਆਂ ਤੇ ਗੱਲ ਕਰਨ ਜਾਂ ਆਉਣ ਦੀ ਉਹ ਬਈ ਨਾ ਜ਼ਰੂਰਤ ਕਰਦੇ ਆ ਤੇ ਨਾ ਹੀ ਉਹ ਤਕਲੀਫ ਚੁੱਕਦੇ ਆ।
ਹੂੰ। ਜੀ।
ਹੁਣ ਇਹਦੇ 'ਚ ਮੇਰੇ ਖਿਆਲ ਦੇ ਨਾਲ ਸਰਕਾਰ, ਅੱਛਾ ਦੇਖੋ ਗੱਲ ਕੀ ਆ ਕਿ ਆਪਣਾ ਮੰਨ ਲਓ ਘਰ ਦਾ ਜਿੰਨਾ ਖਰਚਾ ਹੈ, ਜਾਂ ਤਾਂ ਖਰਚ ਘਟਾ ਲਈਏ ਜਾਂ ਆਮਦਨ ਵਧਾ ਲਈਏ ਉਸ ਹਿਸਾਬ ਨਾਲ
ਹੂੰ। ਬਿਲਕੁਲ ਬਿਲਕੁਲ, ਦੋ ਹੀ ਆਪਸ਼ਨ ਹੁੰਦੇ ਆ।
ਆਮਦਨ ਵਧਾ ਲਈਏ, ਬਰੋਬਰ ਕਰ ਲਈਏ, ਜਾਂ ਆਪਣੇ ਜਿਹੜੇ ਰੋਜ਼ਮਰਰਾ ਦੇ ਸਾਡੇ ਜ਼ਰੂਰਤ ਵਾਲੇ ਹੈਗੇ ਨੇ ਕੰਮ ਕਾਰ, ਉਹਨਾਂ ਨੂੰ ਸੀਮਤ ਕਰ ਲਈਏ।
ਜੀ। ਹੂੰ। ਹੂੰ। ਜੀ।
ਅਸੀਂ ਉਲਟਾ ਵਧਾ ਲਿਆ, ਅਸੀਂ ਤੇ ਦਿੱਲੀ ਵਾਲਿਆਂ ਦਾ ਖਰਚਾ ਵੀ ਚੁੱਕੀ ਜਾਂਦੇ ਹਾਂ।
ਚੁੱਕੀ ਜਾਂਦੇ ਆ, ਬਿਲਕੁਲ ਬਿਲਕੁਲ।
ਅਸੀਂ ਤੇ ਵੀਆਈਪੀ ਕਲਚਰ ਖਤਮ ਕਰਵਾਉਣਾ ਸੀਗਾ, ਵੀਆਈਪੀ ਕਲਚਰ ਸਮਾਂ ਦੀ ਵੱਧ ਗਿਆ।
ਬਿਲਕੁਲ।
ਲੋਕ ਵੀ ਸਰ ਜ਼ਿੰਮੇਵਾਰ ਨੇ ਇਹਦੇ 'ਚ। ਮੈਂ ਇੱਕ ਛੋਟੀ ਜਿਹੀ, ਮਾਫ ਕਰਨਾ, ਤੁਹਾਨੂੰ ਗੱਲ ਦੱਸਦਾ।
ਹੂੰ ਹੂੰ।
ਫਰਜ਼ ਕਰੋ ਕਿ ਬਾਬਾ ਮਰ ਗਿਆ 20-25 ਕਿੱਲੇ ਵਾਲੇ ਦਾ, ਮੁੱਛ ਉਹਦੀ ਤੁਹਾਡੇ ਵਾਂਗੂ ਪਿੰਡ 'ਚ ਤਾਂ ਨੂੰ ਆ। ਉਹਨੇ ਸਰਪੰਚ ਨੂੰ ਕਿਹਾ ਜਾਂ ਚੇਅਰਮੈਨ ਨੂੰ ਕਿਹਾ ਕਿ ਬਾਬੇ ਦੇ ਭੋਗ ਤੇ ਯਾਰ ਐਮਐਲਏ ਆਉਣਾ ਚਾਹੀਦਾ।
ਹੂੰ।
ਐਮਐਲਏ ਕਹਿੰਦਾ ਬੜਾ ਫਸਿਆ ਯਾਰ, ਮੈਂ ਤਾਂ ਚੰਡੀਗੜ੍ਹ ਬੈਠਾ। ਉਹ ਕਹਿੰਦੇ ਜੀ ਸਰਦਾਰ ਦੇ ਘਰ ਜਾਣਾ ਪਊ, ਬਾਬਾ ਮਰਿਆ, ਬਾਬਾ ਜਿਵੇਂ ਮਰਜ਼ੀ ਮਰਿਆ, ਤੁਹਾਨੂੰ ਜਿਵੇਂ ਮਰਜ਼ੀ ਆਉਣਾ ਪਊ।
ਜੀ। ਹੂੰ। ਹਾਂ, ਬਿਲਕੁਲ। ਹੂੰ।
ਐਮਐਲਏ ਚੱਲਿਆ ਚੰਡੀਗੜ੍ਹੋਂ ਜੀ, ਤੇ ਫਿਰ ਤੁਸੀਂ ਦੇਖ ਲਓ ਕਿ ਉਹਦਾ ਖਰਚਾ ਚੰਡੀਗੜ੍ਹ ਦਾ, ਸਰ MLA, ਮੰਤਰੀ, ਲੋੜ ਅਨੁਸਾਰ ਜਿਹਨੂੰ ਮਰਜ਼ੀ ਬੁਲਾ ਲਿਓ, ਉਹਦਾ ਕਿਲੋਮੀਟਰ ਜਾਂ 1 ਮਿੰਟ ਤੁਹਾਡੇ ਤੇ ਪੈਣਾ
ਪੈਂਦਾ ਪੈਂਦਾ, ਮੈਨੂੰ ਪਤਾ ਜੀ।
ਪੈਂਦਾ ਹੈ ਨਾ ਸਾਹਿਬ?
ਉਹ ਇਕੱਲੇ ਉਹਦਾ ਨਹੀਂ ਪੈਂਦਾ, ਨਾਲ ਜਿੰਨੇ ਕਰਮਚਾਰੀ, ਮੁਲਾਜ਼ਮ, ਰੋਟੀ ਪਾਣੀ ਸਭ ਪੈਂਦਾ।
ਮਤਲਬ ਕਿ ਜੋ ਮੈਂ ਤਾਂ ਇਹ ਕਹਿੰਦਾ, ਉਹਨੂੰ ਜੋੜ ਦਿਓ ਕਿਲੋਮੀਟਰ ਨਾਲ, ਉਹਦਾ ਖਰਚਾ, ਉਹਦੀ ਇੱਕ ਕਾਸਟ ਪੇ ਕਰਨੀ ਆ ਤੁਸੀਂ ਬਾਬੇ ਦੇ।
ਹੂੰ। ਜੀ। ਹੂੰ।
ਅੱਛਾ, ਤੇ ਬਾਬੇ ਨੇ ਕਿਹੜਾ ਉੱਠ ਕੇ ਸਿਵਿਆਂ ਚੋਂ ਤਾੜੀ ਮਾਰਨੀ ਕਿ ਪੁੱਤ ਸ਼ਾਬਾਸ਼, ਨਜ਼ਾਰਾ ਹੀ ਲਿਆਤਾ, ਮੰਤਰੀ ਆ ਗਿਆ, MLA ਆ ਗਿਆ।
ਹੂੰ।
ਸਰ, ਅਸੀਂ ਵੀ ਆਹ ਕੁਛ ਕਰ ਰਹੇ ਹਾਂ।
ਕਰ ਰਹੇ ਹਾਂ, ਕਰ।
ਭੋਗਾਂ ਤੇ ਸਾਨੂੰ MLA ਚਾਹੀਦਾ, ਵਿਆਹਾਂ ਤੇ ਸਾਨੂੰ ਮੰਤਰੀ ਚਾਹੀਦਾ।
ਹੂੰ।
ਸਰ, ਇਹ ਬੰਦ ਕਰੋ। ਜਦੋਂ ਤੁਸੀਂ ਇਹ ਚੀਜ਼ਾਂ ਕਹੋਗੇ ਕਿ ਭਾਈ MLA ਸਾਹਿਬ, 6 ਮਹੀਨਿਆਂ ਬਾਅਦ ਹੀ ਸਾਰੇ ਪਿੰਡ ਕਵਰ ਕਰ ਲਿਆ ਕਰ, ਬਹੁਤ ਆ, ਠੀਕ ਹੈ, ਤਾਂ ਉਹਨੂੰ ਵੀ ਸ਼ਰਮ ਆਏਗੀ ਕਿ ਯਾਰ ਲੋਕ ਐਡੇ ਸਿਆਣੇ ਹੋ ਗਏ ਆ।
ਜੀ, ਬਿਲਕੁਲ ਬਿਲਕੁਲ। ਹੂੰ।
ਉਹ ਕਹਿੰਦੇ ਕਿ ਫਜ਼ੂਲ ਖਰਚੀ ਨਹੀਂ, ਭਾਵੇਂ 6 ਮਹੀਨਿਆਂ ਬਾਅਦ ਕਵਰ ਕਰ, ਮੁਸ਼ਕਲਾਂ ਇੱਕ ਵਾਰੀ ਹੱਲ ਕਰ ਦੇ, ਤਿਮਾਹੀ ਸ਼ਮਾਹੀ ਆ ਜਾ, ਕੋਈ ਚੱਕਰ ਨਹੀਂ ਹੈ, ਪਰ ਤੈਨੂੰ ਵਿਆਹ ਸ਼ਾਦੀ ਤੇ ਆਉਣ ਦੀ ਲੋੜ ਨਹੀਂ, ਤੈਨੂੰ ਟੂਰਨਾਮੈਂਟ ਤੇ ਆਉਣ ਦੀ ਲੋੜ ਨਹੀਂ, ਠੀਕ ਹੈ ਨਾ?
ਜੀ। ਹੂੰ।
ਬਾਹਲੀ ਗੱਲ ਆ, ਕੋਈ ਚਾਹੀਦਾ ਹੈ ਤੇ ਉੱਥੋਂ ਪਰਚੀ, ਅੱਜ ਕੱਲ੍ਹ ਤੇ UPI ਹੈਗਾ, ਉੱਥੋਂ ਪਵਾ ਲਓ, 10,000 ਦੀ ਅਗਰਾਹੀ ਪਵਾ ਲਓ ਉਹਦੇ ਤੋਂ।
ਹਾਂ, ਬਿਲਕੁਲ ਜੀ। ਹੂੰ।
ਸੋ ਸਾਨੂੰ ਵੀ ਸਰ ਸਿਆਣੇ ਬਣਨ ਦੀ ਜ਼ਰੂਰਤ ਹੈ, ਅਸੀਂ ਵੀ ਰੋਲ ਅਦਾ ਕਰ। ਮੈਂ ਦੇਖੋ ਇਸੇ ਗੱਲੋਂ ਚਲੋ ਹਨਾ, ਇਹਦੇ 'ਚ ਆਪਾਂ ਨੂੰ ਕਈ ਵਾਰ ਸਲਾਹ ਵੀ ਮਿਲਦੀ ਹੈ ਸਿਆਣੇ ਲੋਕਾਂ ਤੋਂ ਕਿ ਯਾਰ ਇੱਕ ਟੁਕਟ ਅੰਨਾ ਕ੍ਰਿਟਿਸਿਜ਼ਮ ਨਹੀਂ ਕਰਦੇ, ਇਹ ਨਾਲ ਕੁਛ ਨਾ ਕੁਛ ਲੋਕਾਂ ਨੂੰ ਦੱਸ ਵੀ ਦਿੰਦੇ ਆ ਕਿ ਯਾਰ ਆਹ ਚੀਜ਼ ਆਪਾਂ ਵੀ ਠੀਕ ਕਰੀਏ।
ਹੂੰ। ਦੱਸ ਹੀ ਦਿੰਦੇ ਆ। ਜੀ ਜੀ ਜੀ।
ਹੁਣ ਕਹਿਣ ਨੂੰ ਤਾਂ ਮੈਂ ਭਗਵੰਤ ਮਾਨ ਦੀਆਂ 36 ਇੱਥੇ ਗੱਲਾਂ ਗਿਣਾ ਦਿੰਦਾ ਕਿ ਆਹ ਘੱਟ ਕਰੇ, ਆਹ ਕਰੇ ਯਾਰ, ਆਹ ਕਰ, ਵਾਹ ਕਰ, ਪਰ ਕੀ ਸਾਡਾ ਬਤੌਰ ਨਾਗਰਿਕ ਸਾਡਾ ਫਰਜ਼ ਨਹੀਂ ਬਣਦਾ ਕਿ ਸਾਡੀ ਟੌਰ ਨਹੀਂ ਬਣਦੀ?
ਹੂੰ। ਫਰਜ਼ ਨਹੀਂ ਬਣਦਾ ਕੋਈ, ਹਾਂ ਬਿਲਕੁਲ।
ਸੋ ਅਸੀਂ ਸਾਰੇ ਹੀ ਰਲ ਮਿਲ ਕੇ ਜੇ ਬਚਾ ਸਕਦੇ ਹਾਂ ਤੇ ਪੰਜਾਬ ਬਚਣਾ ਜੇ, ਤੇ ਜਾਂ ਸਾਨੂੰ ਐਸੇ ਲੀਡਰ ਦੀ ਜ਼ਰੂਰਤ ਆ।
ਜੀ।
ਉਹ ਛੋਟੇ ਹੁੰਦੇ ਆ ਆਪਾਂ ਲੱਕੜਹਾਰੇ ਦੀ ਕਹਾਣੀ ਨਹੀਂ ਸੀ ਸੁਣਦੇ ਹੁੰਦੇ ਕਿ ਉਹਦਾ ਕੁਹਾੜਾ ਡਿੱਗ ਪਿਆ
ਹੂੰ ਹੂੰ। ਜੀ।
ਤੇ ਉਹ ਦੇਵਤਾ ਪ੍ਰਗਟ ਹੋਇਆ।
ਹੂੰ।
ਉਹ ਪਹਿਲਾਂ ਚਾਂਦੀ ਦਾ ਲਿਆਇਆ, ਉਹਨੇ ਕਿਹਾ ਨਹੀਂ ਮੇਰਾ ਨਹੀਂ। ਫਿਰ ਉਹ ਸੋਨੇ ਦਾ ਲਿਆਇਆ, ਨਹੀਂ ਵੀ ਮੇਰਾ ਨਹੀਂ।
ਹੂੰ।
ਫਿਰ ਉਹਨੇ ਉਹਦਾ ਕੱਢ ਕੇ ਦਿਖਾਇਆ ਲੋਹੇ ਵਾਲਾ, ਉਹਨੇ ਕਿਹਾ ਇਹ ਮੇਰਾ।
ਜੀ।
ਉਹਨੇ ਕਿਹਾ ਤਿੰਨੇ ਲੈ ਜਾ।
ਹੂੰ ਹੂੰ।
ਸਾਨੂੰ ਇਦਾਂ ਦਾ ਬੰਦਾ ਚਾਹੀਦਾ ਹੈ ਸਾਹਿਬ, ਜਿਹਦੇ ਸਾਹਮਣੇ ਬਹੁਤ ਕੁਝ ਹੋਵੇ ਪਰ ਉਹ ਕਹੇ ਨਹੀਂ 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 ਨਹੀਂ, ਇਹ ਮੇਰਾ ਨਹੀਂ ਹੈ, ਇਹ ਜਨਤਾ ਦਾ ਹੈ।
ਹੂੰ। ਜੋ ਮੇਰੀ ਲੋੜ ਹੈ, ਮੇਰੀ ਜ਼ਰੂਰਤ ਹੈ।
ਮੈਂ ਜੋ ਹੈ ਇਹਨੂੰ ਹੋਰ ਵਧਾਉਣਾ ਹੈ, ਮੈਂ ਇਹਨੂੰ ਹੋਰ ਵਧਾਉਣਾ।
ਹੂੰ।
ਤੇ ਫਿਰ ਦੇਖਿਓ ਉਸ ਬੰਦੇ ਦਾ, ਜਿਵੇਂ ਲੱਕੜਹਾਰੇ ਦਾ ਪਾਠ ਸਿਲੇਬਸ 'ਚ ਸੀਗਾ ਨਾ, ਉਹ ਬੰਦੇ ਦਾ ਸਿਲੇਬਸ 'ਚ, ਹਿਸਟਰੀ 'ਚ ਨਾਮ ਹੋਏਗਾ।
ਜੀ।
ਸਰ, ਸਾਨੂੰ ਇਸ ਤਰ੍ਹਾਂ ਦਾ ਬੰਦਾ ਚਾਹੀਦਾ ਕਿ ਉਹ ਇਹ ਨਾ ਵੇਖੇ ਵੀ ਪਹਿਲਾਂ ਤਾਂ ਉਹ ਲੋਹੇ ਦਾ ਹੀ ਲਈ ਫਿਰਦਾ ਤੇ ਜਦੋਂ ਉਹਨੂੰ ਚਾਂਦੀ ਦਾ ਦਿਸ ਪਿਆ, ਚਾਂਦੀ ਤੇ ਕਹਿੰਦੇ ਬਣ ਗਈ ਚਾਂਦੀ।
ਨਾਮ ਹੋਊ ਬਿਲਕੁਲ, ਫਿਰ ਵੋਟਾਂ ਮੰਗਣ ਦੀ ਵੀ ਲੋੜ ਨਹੀਂ ਪੈਣੀ ਫਿਰ।
ਨਹੀਂ ਸਰ, ਸਾਨੂੰ ਬਹੁਤੇ ਬੇਈਮਾਨ ਮਿਲ ਰਹੇ ਨੇ, ਬਹੁਤੇ ਸਾਨੂੰ ਚਲਾਵੇਂ ਲੀਡਰ ਮਿਲ ਰਹੇ ਨੇ।
ਜੀ। ਹੂੰ।
ਲੀਡਰਸ਼ਿਪ ਦਾ ਬਹੁਤ ਵੱਡਾ ਰੋਲ ਹੁੰਦਾ ਸਰ। ਜਦ ਤੱਕ ਅਸੀਂ ਬੰਦੇ ਨਹੀਂ ਬਣਾਂਗੇ, ਜਦ ਤੱਕ ਅਸੀਂ ਇਹਨਾਂ ਨੂੰ ਬੰਦੇ ਨਹੀਂ ਬਣਾਵਾਂਗੇ, ਤਦ ਤੱਕ ਇਹ ਮੌਜ ਮੇਲਾ ਕਰਦੇ ਰਹਿਣਗੇ ਤੇ ਸਾਡੇ ਵਰਗੇ ਜਿਹੜੇ ਆ ਉਹ ਐਦਾਂ ਠੰਡੇ ਜਿਹੇ ਹੌਂਕੇ ਭਰਦੇ ਰਹਿਣਗੇ, ਤੁਹਾਡੇ ਵਰਗੇ ਵੀ ਟਾਈਮ ਵੱਲ ਵੇਖ ਕੇ ਇਸ਼ਾਰਾ ਕਰਦੇ ਰਹਿਣਗੇ ਕਿ ਚਲੋ ਬਾਈ ਚੱਲੀਏ।
ਹੂੰ। ਹੂੰ।